F M ਨੱਬੇ ਦਸ਼ਮਲਵ ਚਾਰ Avtar Radio ਨੂੰ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਆਪ ਸਭ ਦੇ ਨਾਲ ਰੂਬਰੂ ਹਾਂ। ਸਾਂਝ ਦੇ ਵਿੱਚ ਗੱਲਾਂ ਸਾਂਝੀਆਂ ਤੁਹਾਡੇ ਬਾਰੇ, ਆਪਣੇ ਬਾਰੇ, ਇਸ ਬਦਲਦੇ ਹੋਏ ਮੌਸਮ ਦੇ ਬਾਰੇ ਹੀ ਕਰਾਂਗੇ। ਬਦਲਦਾ ਮੌਸਮ ਬਹੁਤ ਕੁਝ ਲੈ ਕੇ ਆਇਆ ਆ, ਜਿੱਥੇ ਨਵੀਆਂ ਖੁਸ਼ੀਆਂ, ਨਵੇਂ ਫਲ ਤੇ ਨਵੀਂ ਰੁੱਤ ਦੇ ਨਾਲ ਨਾਲ ਨਵੀਆਂ ਨਵੀਆਂ ਬਿਮਾਰੀਆਂ ਦਾ ਅਨੁਭਵ ਵੀ ਲੈ ਕੇ ਆ ਰਿਹਾ। ਹੁਣ ਬਿਮਾਰੀਆਂ ਦੇ ਹੈਗੀਆਂ ਅਨੁਭਵ। ਅਨੁਭਵ ਸ਼ਬਦ ਭਾਵੇਂ ਇੱਕ ਛੋਟਾ ਜਿਹਾ ਆ, ਪਰ ਇਸ ਅਨੁਭਵ ਦੇ ਵਿੱਚ ਤੁਹਾਡੇ ਹਰ ਸਾਲ ਦੇ ਚੜ੍ਹਦੇ ਉਤਰਦੇ ਸਟੈਪ ਜਿਹੜੇ ਆ ਉਹ ਆ ਰਹੇ ਆ। ਅਨੁਭਵ ਕਰਦੇ ਆ ਅਸੀਂ ਬਦਲਦੇ ਹੋਏ ਮੌਸਮ ਦੇ ਵਿੱਚ ਕੁਝ ਖਾਣ ਵਾਲੀਆਂ ਚੀਜ਼ਾਂ ਦਾ ਤੇ ਕੁਝ ਸਮੱਸਿਆਵਾਂ ਦਾ, ਕਿਉਂਕਿ ਜਦੋਂ ਵੀ ਮੌਸਮ ਬਦਲਦਾ ਆ ਨਾਲ ਸਿਹਤ ਥੋੜ੍ਹੀ ਨਾਜ਼ੁਕ ਹੋ ਜਾਂਦੀ ਆ ਤੇ ਇਸ ਨਾਜ਼ੁਕ ਸਮੇਂ ਦੇ ਵਿੱਚ ਤਾਪਮਾਨ ਦੇ ਵਿੱਚ ਵੀ ਥੋੜ੍ਹੀ ਜਿਹੀ ਨਿਮਾਣ, ਥੋੜ੍ਹੀ ਜਿਹੀ ਚੜ੍ਹਾਈ ਵੀ ਹੁੰਦੀ ਆ, ਹਨਾ, ਮਤਲਬ ਉਤਰਾਅ ਚੜ੍ਹਾਅ। ਪਰ ਸਰਦੀਆਂ ਦੀ ਸ਼ੁਰੂਆਤ ਦੇ ਦੌਰਾਨ ਜਿਹੜੀ ਠੰਡ ਵਾ ਉਹ ਸਾਨੂੰ ਆਰਾਮ ਦਿਵਾਉਂਦੀ ਹੈ ਗਰਮੀ ਤੋਂ, ਪਰ ਨਾਲ ਦੀ ਨਾਲ ਉੱਥੇ ਇਹ ਆਰਾਮ ਸਾਨੂੰ ਖੰਘ, ਜ਼ੁਕਾਮ, ਸਰਦੀ, ਬੁਖਾਰ ਵਰਗੀਆਂ ਬਿਮਾਰੀਆਂ ਦੇ ਨਾਲ ਵੱਡੇ ਖਤਰੇ ਵੀ ਲੈ ਕੇ ਆਉਂਦੀ ਆ। ਸੋ ਕੁੱਲ ਮਿਲਾ ਕੇ ਇਹਦੇ ਵਿੱਚ ਬੱਚੇ, ਬਜ਼ੁਰਗ, ਨੌਜਵਾਨ ਸਾਰੇ ਲਪੇਟ ਵਿੱਚ ਆਉਂਦੇ ਆ। ਕੁਝ ਮੰਨਦੇ ਆ, ਕੁਝ ਨਹੀਂ ਮੰਨਦੇ, ਕੁਝ ਕੁ ਲਾਪਰਵਾਹੀਆਂ, ਕਿਉਂਕਿ ਇੰਨੇ ਸਮੇਂ ਦੇ ਵਿੱਚ ਅਸੀਂ ਗਰਮੀ ਦਾ ਬਹੁਤ ਜ਼ਿਆਦਾ ਕੀ ਕਹਿੰਦੇ ਹੁੰਦੇ ਆ ਪ੍ਰਭਾਵ ਜਿਹੜਾ ਆ ਸਹਾਰਿਆ ਆ, ਤੇ ਠੰਡ ਮਿਲਦੀ ਬੜਾ ਸਕੂਨ ਜਿਹਾ ਮਿਲਦਾ ਹਨਾ। ਉਹ ਸਕੂਨ ਸਾਨੂੰ ਜਦੋਂ ਹੁੰਦਾ ਆ ਜਾਂ ਗਲਾ ਆਏ ਓਏ ਮੇਰੇ ਕੋਲ ਬੋਲਿਆ ਨਹੀਂ ਜਾਂਦਾ, ਭਾਵ ਇਹ ਵੀ ਅਨੁਭਵ ਹੋ ਸਕਦਾ, ਹਾਏ ਕੋਈ ਦਵਾਈ ਦੇ ਦਿਓ, ਪਾਣੀ ਦੇ ਦਿਓ, ਮਤਲਬ ਮੰਜੇ ਤੇ ਪਿਆ, ਭਾਵ ਸਾਨੂੰ ਬਿਮਾਰ ਕਰ ਦਿੰਦਾ ਆ। ਤਾਂ ਪਹਿਲਾਂ ਅਸੀਂ ਲਾਪਰਵਾਹੀ, ਕਹਿੰਦੇ ਕਿ ਚੜ੍ਹਦੇ ਸਿਆਲ ਵਿੱਚ ਵਰਤੀ ਲਾਪਰਵਾਹੀ ਪੂਰਾ ਸਿਆਲ ਸਾਨੂੰ ਡਾਕਟਰਾਂ ਦੇ ਗੇੜੇ ਮਰਵਾਉਂਦਾ ਆ, ਮੰਨੋ ਜਾਂ ਨਾ ਮੰਨੋ। ਕਹਿੰਦੇ ਕਿ ਸੱਚ ਨੂੰ ਸਵੀਕਾਰ ਕਰਨਾ ਹਨਾ, ਤੇ ਬਿਮਾਰ ਹੋਏ ਬੰਦੇ ਨੇ ਆਪਣੇ ਥੋੜ੍ਹੇ ਜਿਹੇ ਸਲੀਕੇ ਦੱਸਣੇ ਵੀ ਭਾਈ ਬਚ ਜੋ, ਭਾਈ ਬਚ ਜੋ। ਜਿਹੜਾ ਚੌਂਕੀਦਾਰ ਹੈ ਨਾ ਪਿੰਡ ਦਾ, ਉਹਨੇ ਹੋਕਾ ਦੇਣਾ ਹੁੰਦਾ ਵੀ ਜਾਗਦੇ ਰਿਹੋ, ਉਹਨੇ ਹੋਕਾ ਦੇ ਕੇ ਚਲੇ ਜਾਣਾ, ਸੁੱਤੇ ਰਹਿਣਾ ਤੁਹਾਡੀ ਮਰਜ਼ੀ, ਪਰ ਉਹਨੇ ਆਪਣਾ ਫਰਜ਼ ਨਿਭਾ ਜਾਣਾ ਆ। ਤਾਂ ਜਿਹੜਾ ਤੁਹਾਡਾ ਸ਼ੁਭ ਚਿੰਤਕ ਆ ਉਹ ਤੁਹਾਨੂੰ ਜਾਗਦੇ ਰਹੋ ਦਾ ਸੁਨੇਹਾ ਦੇ ਰਿਹਾ ਆ ਕਿ ਚੜ੍ਹਦੇ ਸਿਆਲ ਦੇ ਵਿੱਚ ਠੰਡੇ ਪਾਣੀ ਦਾ ਸੇਵਨ ਨਾ ਕਰੋ।
ਗਰਮੀ ਤੋਂ ਠੰਡ ਵੱਲ ਨੂੰ ਆਉਂਦਿਆਂ ਹੋਇਆਂ ਜਦੋਂ ਠੰਡ ਜਿਹੀ ਮਹਿਸੂਸ ਹੁੰਦੀ ਆ ਤਾਂ ਪਹਿਲੀ ਗੱਲ ਆਪਣਾ ਮੱਥਾ, ਦੂਜਾ ਨੱਕ, ਤੀਜੀ ਚੈਸਟ ਭਾਵ ਛਾਤੀ ਨੂੰ ਪੂਰਾ ਕੱਜ ਕੇ ਰੱਖਣਾ ਆ। ਠੰਡੀ ਹਵਾ ਨੱਕ ਰਾਹੀਂ ਅੰਦਰ ਗਈ, ਗਲਾ ਤੇ ਫੇਫੜਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਮੱਥੇ ਨੂੰ ਪਿਆ ਤਾਂ ਜ਼ੁਕਾਮ ਸੌ ਪ੍ਰਤੀਸ਼ਤ ਤੁਹਾਨੂੰ ਹੋਇਆ ਲਓ। ਜਦੋਂ ਜ਼ੁਕਾਮ ਹੋਣਾ ਹੁੰਦਾ ਨਾ, ਗਲਾ ਵਿਚਾਰਾ ਕਹਿੰਦਾ ਹਾਏ ਓਏ ਪਤਾ ਨਹੀਂ ਕਿਹੜਾ ਚੀਜ਼ ਇੱਧਰ ਨੂੰ ਖਿੱਚ ਕੇ ਲਿਜਾ ਰਿਹਾ, ਕਿਹੜਾ ਚੀਜ਼ ਇੱਧਰ ਨੂੰ ਖਿੱਚ। ਛੋਟੇ ਹੁੰਦੇ ਅਸੀਂ ਇੱਕ ਵੀਡੀਓ ਦੇਖਦੇ ਹੁੰਦੇ ਸੀ, ਉਹ ਨਾ ਇੱਕ ਕਾਂਜ ਜਿਹੜਾ ਆਪਣੇ ਗਲੇ ਦੇ ਵਿੱਚ ਕਾਂਜ ਆ ਨਾ, ਉਹਨੂੰ ਇੱਕ ਕੀੜਾ ਜਿਹਾ ਚਮਕਿਆ ਹੁੰਦਾ, ਉਹ ਕਦੇ ਖਿੱਚ ਕੇ ਇੱਧਰ ਨੂੰ ਲੈ ਜਾਂਦਾ, ਕਦੇ ਉਹ ਖਿੱਚ ਕੇ ਇੱਧਰ ਨੂੰ ਲੈ ਜਾਂਦਾ। ਤੇ ਉਹ ਫਿਰ ਇੱਕ ਨਾ ਟੌਫੀ ਦੀ ਜਾਂ ਇੱਕ ਉਹ ਗੋਲੀ ਜਿਹੀ ਦੀ ਨਾ ਮਸ਼ਹੂਰੀ ਦੇ ਰੂਪ ਦੇ ਵਿੱਚ ਸਾਨੂੰ ਦਿਖਦਾ ਸੀ। ਤੇ ਉਹ ਜਦੋਂ ਗਲਾ ਏਦਾਂ ਖੁਸ਼ਕ ਹੁੰਦਾ, ਜੀਅ ਕਰਦਾ ਕਿ ਕੁਝ ਪੀਤਾ ਜਾਵੇ, ਹਨਾ। ਬਹੁਤੇ ਤਾਂ ਸ਼ਰਾਰਤੀ ਇੱਦਾਂ ਦੇ, ਜਦੋਂ ਇੱਦਾਂ ਹੋਵੇ ਤਾਂ ਉਹ ਠੰਡਾ ਹੋਰ ਪਾਣੀ ਪੀ ਲੈਂਦੇ ਆ। ਠੰਡਾ ਹੋਰ ਪਾਣੀ ਪੀ ਲਿਆ ਤਾਂ ਫਿਰ ਨੁਕਸਾਨ ਆ। ਜਦੋਂ ਵੀ ਤੁਹਾਡੇ ਗਲੇ ਦੇ ਵਿੱਚ ਥੋੜ੍ਹੀ ਜਿਹੀ ਖਾਰਸ਼ ਜਿਹੀ, ਤੁਹਾਡੀ ਖੁਸ਼ਕੀ ਜਿਹੀ ਹੋਣ ਲੱਗ ਜਾਵੇ, ਤੁਸੀਂ ਚਾਹ ਪੀਣ ਦੇ ਸ਼ੌਕੀਨ ਹੋ, ਉਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਲਓ ਤਾਂ ਪੀ ਲਓ। ਜੇ ਨਹੀਂ ਤਾਂ ਗਰਮ ਥੋੜ੍ਹਾ ਕੋਸਾ ਪਾਣੀ ਕਰਕੇ ਉਹਦੇ ਵਿੱਚ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਕੇ ਗਰਾਰੇ ਕਰ ਲਓ। ਜੇ ਨਹੀਂ ਤਾਂ ਤੁਹਾਡੀ ਮਰਜ਼ੀ ਆ ਫਿਰ ਭਾਈ ਜੋ ਤੁਸੀਂ ਕਰਨਾ ਉਹ ਕਰ ਸਕਦੇ ਹੋ। ਤੇ ਬਾਅਦ ਵਿੱਚ ਫਿਰ ਡਾਕਟਰਾਂ ਦੇ ਅੱਠ ਦਸ ਗੇੜੇ ਤਾਂ ਲੱਗਣਗੇ, ਫਿਰ ਵੱਡੀਆਂ ਵੱਡੀਆਂ ਸ਼ੀਸ਼ੀਆਂ, ਵੱਡੀਆਂ ਵੱਡੀਆਂ ਗੋਲੀਆਂ, ਤਾਂ ਫਿਰ ਬੋਲਣੋਂ ਵੀ ਖਾਣੋਂ ਵੀ ਸਾਰਾ ਕੁਛ ਉਹ ਹੋ ਜਾਊਗਾ। ਕੁਛ ਨਹੀਂ ਕਰਨ ਦੀ ਲੋੜ, ਪੈਸਾ ਕੋਈ ਖਰਚ ਨਹੀਂ ਹੋਣਾ। ਰਸੋਈ ਦੇ ਵਿੱਚ ਜਾਓ, ਤੁਸੀਂ ਚੁੱਲ੍ਹੇ 'ਤੇ ਪਾਣੀ ਗਰਮ ਕਰੋ, ਉਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਕੇ ਗਰਾਰੇ ਕਰ ਲਓ। ਸਵੇਰੇ ਉੱਠਦੇ ਵੀ ਥੋੜ੍ਹਾ ਜਿਹਾ ਕੋਸਾ ਪਾਣੀ ਪੀਓ, ਮੱਥਾ ਢੱਕ ਲਓ, ਠੀਕ ਆ। ਜੇ ਸਫ਼ਰ ਦੌਰਾਨ ਜਾ ਰਹੇ ਹੋ ਤਾਂ ਨੱਕ ਨੂੰ ਪੂਰਾ ਕਵਰ ਕਰ ਲਓ ਕਿ ਪੂਰੇ ਪ੍ਰੈਸ਼ਰ ਦੇ ਨਾਲ ਠੰਡੀ ਹਵਾ ਤੁਹਾਡੇ ਫੇਫੜਿਆਂ ਤੱਕ ਨਾ ਪਹੁੰਚੇ, ਜਿਹੜੀ ਕਿ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਘੱਟਾ ਮਿੱਟੀ ਵੀ ਆ, ਉਹ ਘੱਟਾ ਮਿੱਟੀ ਜਿਹੜਾ ਆ ਉਹ ਸਾਡੇ ਫੇਫੜਿਆਂ ਦੇ ਵਿੱਚ ਜਾ ਕੇ ਜੰਮਦਾ ਆ, ਤਾਂ ਫਿਰ ਆਪਾਂ ਬਹੁਤ ਸਾਰਾ ਨੁਕਸਾਨ ਸਹਿਣ ਕਰਨਾ ਪੈਂਦਾ ਆ। ਜਦੋਂ ਵੀ ਹੁਣ ਮੌਸਮ ਹੋਇਆ ਹੋਇਆ ਆ ਪੰਜਾਂ ਛੇਆਂ ਦਿਨਾਂ ਦਾ ਬੜਾ, ਜਦੋਂ ਦੀ ਮੀਂਹ ਪਿਆ ਆ ਨਾ, ਤਾਂ ਉਵੇਂ ਵੀ ਦੁਸਹਿਰੇ ਤੋਂ ਬਾਅਦ ਵਿੱਚ ਮੌਸਮ ਕੁਦਰਤੀ ਬਦਲਣਾ ਸ਼ੁਰੂ ਹੋ ਜਾਂਦਾ ਆ। ਤੇ ਦੀਵਾਲੀ ਵਾਲੇ ਦਿਨ ਤਾਂ ਆਪਾਂ ਰਜ਼ਾਈਆਂ ਲੈ ਕੇ ਹੀ ਸੌਂਦੇ ਆ, ਵੈਸੇ ਤਾਂ ਹੁਣ ਤਾਂ ਕਢਾਤੀਆਂ ਸੀ ਬਾਬੇ ਨੇ ਦੋਵਾਂ ਦਿਨਾਂ ਦੇ ਵਿੱਚ ਹੀ। ਹੁਣ ਜਦੋਂ ਵੀ ਤੁਸੀਂ ਭੋਜਨ ਛਕਣਾ ਹੋਣ ਵਾਲਾ, ਉਹ ਭੋਜਨ ਤੁਸੀਂ ਗਰਮ ਛਕ ਲਓ ਤਾਂ ਜ਼ਿਆਦਾ ਵਧੀਆ, ਨਹੀਂ ਤਾਂ ਥੋੜ੍ਹਾ ਜਿਹਾ ਕੋਸਾ ਕਰ ਲਓ, ਤਾਂ ਠੰਡਾ ਬਿਲਕੁਲ ਨਾ ਛਕੋ, ਕਿਉਂਕਿ ਠੰਡਾ ਛਕਿਆ ਭੋਜਨ ਤੁਹਾਨੂੰ ਡਾਕਟਰ ਦੇ ਗੇੜੇ ਮਰਵਾ ਸਕਦਾ ਹੈ। ਤਾਂ ਤਲਿਆ ਹੋਇਆ ਭੋਜਨ ਤੋਂ ਗੁਰੇਜ਼ ਕਰੋ ਇਹਨਾਂ ਦਿਨਾਂ ਦੇ ਵਿੱਚ, ਭੁੰਨਿਆ ਹੋਇਆ ਭੋਜਨ ਛਕ ਸਕਦੇ ਹੋ। ਮੈਂ ਇਸ ਚੀਜ਼ ਦੇ ਵਿੱਚ ਪਕੜ 'ਚ ਆ ਕੇ ਥੋੜ੍ਹਾ ਜਿਹਾ ਆਪਣੇ ਆਪ ਦਾ ਬਚਾਅ ਕੀਤਾ ਆ, ਪਰ ਤੁਹਾਨੂੰ ਦੱਸ ਰਹੀ ਹਾਂ।
ਕਹਿੰਦੇ ਨੇ ਕਿ ਜਿੰਨਾ ਚਿਰ ਖੁਦ ਤੇ ਨਾ ਬੀਤੇ ਤੇ ਦੂਜੇ ਨੂੰ ਸਲਾਹ ਨਹੀਂ ਦਿੱਤੀ ਜਾ ਸਕਦੀ। ਤਾਂ ਜਦੋਂ ਆਪਣੇ ਤੇ ਬੀਤਦੀ ਹੈ ਤਾਂ ਫਿਰ ਆਪਾਂ ਦੂਜੇ ਨੂੰ ਦੱਸ ਦਿੰਦੇ ਵੀ ਮੈਂ ਰਗੜਿਆ ਗਿਆ, ਪੰਜਾਬੀ ਠੇਠ ਸ਼ਬਦ ਆ ਵੀ ਮੈਂ ਰਗੜੇ 'ਚ ਆ ਗਿਆ, ਤੂੰ ਬਚ ਲੈ ਪੁੱਤਰਾ। ਮੇਰਾ ਰਗੜੇ 'ਚ ਆਉਣ ਦਾ ਵੱਡਾ ਹੀ ਕਾਰਨ ਬਣਿਆ ਕਿ ਮੈਂ ਸਫ਼ਰ ਦੌਰਾਨ ਗਏ ਹੋਏ ਸੀ ਤਾਂ ਮੀਂਹ ਦੇ ਵਿੱਚ ਸਫ਼ਰ ਤੇ ਚਲੇ ਗਏ, ਤਾਂ ਉਹ ਸਫ਼ਰ ਜਿਹੜਾ ਆ ਦੋ ਪਹੀਆ ਵਾਹੀਕਲ ਤੇ ਫਿਰ ਮੀਂਹ ਦੇ ਨਾਲ ਕੱਪੜਿਆਂ ਦਾ ਗਿੱਲਾ ਹੋਣਾ ਤੇ ਉੱਪਰੋਂ ਠੰਡੀ ਹਵਾ ਦਾ ਆਉਣਾ, ਉਹਨੇ ਰਗੜਾ ਲਾ ਦਿੱਤਾ। ਤਾਂ ਮੈਂ ਹੁਣ ਸਾਰਿਆਂ ਨੂੰ ਕਹਿੰਦੀ ਹੁੰਦੀ ਵੀ ਭਾਈ ਸਫ਼ਰ ਦੇ ਦੌਰਾਨ ਤੁਸੀਂ ਆਪਣੇ ਆਪ ਨੂੰ ਕੱਜ ਕੇ ਰੱਖੋ, ਮੇਰੇ ਨਾਲ ਹੋਇਆ ਤੁਹਾਡੇ ਨਾਲ ਨਾ ਹੋਵੇ। ਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜੋ ਵੀ ਖਾਂਦੇ ਹੋ, ਸਬਜ਼ੀ ਬਣਾਉਂਦੇ ਹੋ, ਉਹਦੇ ਵਿੱਚ ਅਦਰਕ, ਲਸਣ ਇਹਦਾ ਪ੍ਰਯੋਗ ਕਰ ਸਕਦੇ ਹੋ ਜਿਹੜੇ ਖਾਂਦੇ ਆ। ਅਸੀਂ ਤਾਂ ਅਦਰਕ ਦਾ ਕਰ ਸਕਦੇ, ਲਸਣ ਦਾ ਨਹੀਂ ਕਰ ਸਕਦੇ, ਤਾਂ ਤੁਸੀਂ ਕਰ ਸਕਦੇ ਹੋ। ਗਰਮ ਤਸੀਰ ਵਾਲੀਆਂ ਹਲਕੀਆਂ ਜਿਹੀਆਂ ਚੀਜ਼ਾਂ ਦੇ ਚਾਹ ਵਿੱਚ ਵੀ ਤੁਸੀਂ ਅਦਰਕ, ਤੁਲਸੀ, ਅਜਵਾਇਣ ਜਿਹੜੀ ਆ ਉਹਦਾ ਇਸਤੇਮਾਲ ਭਾਵ ਉਹਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਜੇ ਜੇ ਠੰਡੀ ਖਾਓਗੇ ਤਾਂ ਫਿਰ ਔਖਾ ਹੀ ਆ। ਸਵੇਰ ਤੇ ਸ਼ਾਮ ਖਿਆਲ ਰੱਖੋ ਕਿ ਆਪਣਾ ਸਿਰ ਨੂੰ ਪੂਰਾ ਢੱਕ ਕੇ ਰੱਖੋ, ਕਿਉਂਕਿ ਠੰਡ ਹੋ ਜਾਂਦੀ ਆ। ਜੇ ਗਰਮ ਕੱਪੜਿਆਂ ਦਾ ਤੁਸੀਂ ਉਪਯੋਗ ਨਹੀਂ ਕਰਦੇ, ਇਹ ਲਾਪਰਵਾਹੀ ਤੁਸੀਂ ਸਵੇਰ ਸ਼ਾਮ ਕਰਦੇ ਹੋ, ਕਿਉਂਕਿ ਤਾਪਮਾਨ ਤੇਜ਼ੀ ਦੇ ਨਾਲ ਘਟ ਜਾਂਦਾ ਆ, ਤਾਂ ਇਹਦੇ ਫਿਰ ਜ਼ੁਕਾਮ ਬੁਖਾਰ ਤੋਂ ਤੁਹਾਨੂੰ ਕੋਈ ਨਹੀਂ ਬਚ ਸਕਦਾ। ਕੰਨ, ਗਰਦਨ, ਪੈਰ ਢੱਕ ਕੇ ਰੱਖੋ, ਕਿਉਂਕਿ ਇਹਨਾਂ ਜਗ੍ਹਾ ਤੇ ਜ਼ਿਆਦਾ, ਨੱਕ ਵੀ ਵਿੱਚ ਹੀ ਆ ਜੀ, ਜ਼ਿਆਦਾ ਤੁਹਾਨੂੰ ਇਹਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ। ਸਰੀਰ ਨੂੰ ਜਿੰਨੀ ਗਰਮੈਸ਼ ਰੱਖੋਗੇ, ਨਿੱਘਾ ਰੱਖੋਗੇ ਤਾਂ ਵਧੀਆ ਰਹੂਗਾ, ਕਿਉਂਕਿ ਕਹਿੰਦੇ ਹੁੰਦੇ ਕੋਈ ਨਹੀਂ ਹਲਕੀ ਜਿਹੀ ਇੰਨੀ ਕੁ ਠੰਡ ਨਾਲ ਕੁਝ ਨਹੀਂ ਹੁੰਦਾ, ਪਰ ਨਹੀਂ, ਆਉਂਦੀ ਠੰਡ ਤੇ ਜਾਂਦੀ ਠੰਡ, ਉਦੋਂ ਅਸੀਂ ਬੇਪਰਵਾਹ ਲਾਪਰਵਾਹ ਹੋ ਜਾਂਦੇ ਹਾਂ ਤੇ ਇਹ ਹੀ ਸਾਨੂੰ ਫਿਰ ਲੰਮੇ ਸਮੇਂ ਤੱਕ ਪਾ ਜਾਂਦੇ ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਤਰੇਲ ਵੀ ਪੈਂਦੀ ਆ, ਤਾਂ ਜਦੋਂ ਅਸੀਂ ਨਿੱਕੇ ਹੁੰਦੇ ਸੀ ਸਾਨੂੰ ਡੈਡੀ ਹੁਣੀ ਕਹਿੰਦੇ ਹੁੰਦੇ ਸੀਗੇ ਕਿ ਚਲੋ ਨੰਗੇ ਪੈਰੀ ਘਾਹ ਤੇ ਥੋੜ੍ਹਾ ਥੋੜ੍ਹਾ ਤੁਰ ਲਿਆ ਕਰੋ, ਤਰੇਲ ਮਿੱਧੋ, ਤੁਸੀਂ ਤੰਦਰੁਸਤ ਰਹੋਗੇ। ਹੁਣ ਸਾਨੂੰ ਉਦੋਂ ਪਤਾ ਨਹੀਂ ਸੀ ਵੀ ਕੀ ਆ ਕੀ ਨਹੀਂ, ਹੁਣ ਪਤਾ ਲੱਗਦਾ ਕਿ ਉਹ ਤਾਜ਼ਗੀ ਉਸ ਟਾਈਮ ਜਿਹੜਾ ਵਾਤਾਵਰਨ ਹੁੰਦਾ ਬਹੁਤ ਵਧੀਆ ਹੁੰਦਾ ਆ, ਤੇ ਉਹ ਠੰਡਕ ਕੁਦਰਤ ਵੱਲੋਂ ਮਿਲਿਆ ਹੋਇਆ ਤੋਹਫਾ ਜਿਹੜਾ ਆ ਤੁਹਾਡੇ ਪੈਰਾਂ ਦੀਆਂ ਤਲੀਆਂ ਰਾਹੀਂ ਤੁਹਾਡੇ ਦਿਮਾਗ ਨੂੰ ਬਹੁਤ ਸੋਹਣਾ ਸ਼ਾਂਤਮਈ ਸਿਗਨਲ ਦਿੰਦਾ ਆ, ਤਾਂ ਜਿਹਦੇ ਨਾਲ ਠੰਡਕ ਤੇ ਤਾਜ਼ਗੀ ਮਹਿਸੂਸ ਹੁੰਦੀ ਆ। ਤਾਂ ਸਰਦੀਆਂ ਦੇ ਵਿੱਚ ਜੇ ਗੱਲ ਕਰੀਏ, ਤੁਸੀਂ ਆਪਣੇ ਆਪ ਨੂੰ ਰੋਗਾਂ ਤੋਂ ਬਚਾ ਕੇ ਰੱਖਣਾ ਆ, ਆਪਣੇ ਆਪ ਨੂੰ ਕਮਜ਼ੋਰ ਹੋਣ ਤੋਂ ਬਚਾਉਣਾ ਆ। ਚਾਹ ਵਿੱਚ ਤੁਲਸੀ, ਅਦਰਕ, ਦਾਲਚੀਨੀ ਦਾ ਉਪਯੋਗ ਕਰੋ। ਤੇ ਹਰਬਲ ਚਾਹ ਇਹੀ ਆ, ਵੈਸੇ ਤਾਂ ਅਸੀਂ ਵੱਖ-ਵੱਖ ਕਿਸਮਾਂ ਦੀਆਂ ਵਾ ਲਾ ਪਾ ਬਾ ਕੀ ਕੁਝ ਵੀ ਆ ਹਨਾ, ਜਿੱਦਾਂ ਵੀ ਤੁਸੀਂ ਕਰਦੇ ਹੋ ਉਹਦਾ ਉਪਯੋਗ ਕਰਦੇ ਆ।
ਤਾਂ ਬਾਕੀ ਤੁਹਾਡੀ ਜਦੋਂ ਤੁਸੀਂ ਖੰਘ ਦੇ ਘੇਰੇ ਵਿੱਚ ਆ ਜਾਂਦੇ ਹੋ, ਫਿਰ ਡਾਕਟਰ ਬਹੁਤ ਸਾਰੀਆਂ ਦਵਾਈਆਂ ਦਿੰਦੇ ਆ, ਤਾਂ ਦਵਾਈਆਂ ਤੋਂ ਬਚਣਾ ਆ। ਖੰਘ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਹੀ, ਘਰ ਦੀ ਜਿਹੜੀ ਤੁਹਾਡੀ ਦਾਦੀ ਨੇ, ਮੰਮੀ ਹੁਣਾਂ ਨੇ ਬਹੁਤ ਸਾਰਾ ਸਮਾਨ ਜੋੜ ਕੇ ਰੱਖਿਆ ਹੁੰਦਾ ਆ। ਲਵੇਰਾ ਘਰੇ ਆ ਤਾਂ ਘਿਓ ਬਣਿਆ ਹੋਇਆ ਆ, ਉਹਨੂੰ ਥੋੜ੍ਹਾ ਜਿਹਾ ਕੋਸਾ ਕਰੋ ਪਹਿਲਾਂ, ਫਿਰ ਉਹਦੇ ਵਿੱਚ ਖੰਡ ਪਾ ਕੇ ਅਤੇ ਉਹਦੀ ਉਹ ਟੋਫੀ ਬਣਾ ਲਓ। ਜਿਹੜੇ ਚਾਲੀ ਤੋਂ ਉੱਪਰ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਉਹ ਟੋਫੀ ਅਸੀਂ ਖਾਂਦੇ ਰਹੇ ਹਾਂ। ਜੇ ਨਹੀਂ, ਗੁੜ ਨੂੰ ਪਿਘਲਾਓ, ਉਹਦੇ ਵਿੱਚ ਅਦਰਕ ਦਾ ਜੂਸ ਪਾਓ, ਤਾਂ ਉਹਦੀਆਂ ਟੋਫੀਆਂ ਬਣਾ ਕੇ ਰੱਖ ਲਓ ਤਾਂ ਉਹ ਖਾ ਲਓ। ਜੇ ਨਹੀਂ ਤਾਂ ਉੱਦਾਂ ਵੀ ਅਦਰਕ ਦਾ ਜੂਸ ਤੁਸੀਂ ਜਾਂ ਅਦਰਕ ਚਾਹ ਵਿੱਚ ਪਾ ਕੇ ਵੀ ਪੀ ਸਕਦੇ ਹੋ। ਕੋਈ ਸਬਜ਼ੀ ਬਣਾਉਂਦੇ ਉਹਦੇ ਵਿੱਚ ਪਾਓ, ਜਲਦੀ ਗਰਮੀ ਮਿਲੂਗੀ ਤਾਂ ਵਧੀਆ ਰਹੂਗਾ। ਤਾਂ ਜਾਂ ਲੱਠੀ ਤਾਂ ਸ਼ਹਿਦ, ਇਹ ਦੋ ਚੀਜ਼ਾਂ ਵੀ ਤੁਹਾਨੂੰ ਖੰਘ ਨੂੰ ਤੇ ਗਲੇ ਨੂੰ ਬਿਹਤਰੀਨ ਕਰਦੀਆਂ ਆ। ਤਾਂ ਜਿਹੜੇ ਬੁਲਾਰੇ ਨੇ, ਕਵੀਸ਼ਰ ਨੇ, ਢਾਡੀ ਨੇ, ਉਹ ਕਾਲੀ ਮਿਰਚ, ਸ਼ਹਿਦ ਜਾਂ ਕਾਲੀ ਮਿਰਚ ਤੇ ਮਿਸ਼ਰੀ ਧਾਗੇ ਵਾਲੀ ਜਿਹੜੀ ਆ ਉਹਦਾ ਪ੍ਰਯੋਗ ਕਰਦੇ ਨਿੱਕੀ ਇਲਾਇਚੀ ਦਾ, ਉਹਦੇ ਨਾਲ ਵੀ ਉਹਨਾਂ ਦਾ ਗਲਾ ਜਿਹੜਾ ਸਹੀ ਰਹਿੰਦਾ ਹੈ। ਆਯੁਰਵੇਦ ਦੇ ਵਿੱਚ ਇਹ ਬਹੁਤ ਜ਼ਰੂਰੀ ਆ। ਤਾਂ ਤੁਸੀਂ ਕਿਹੜੀ ਚੀਜ਼ ਦਾ ਜ਼ਿਆਦਾ ਉਪਯੋਗ ਕਰ ਸਕਦੇ ਹੋ, ਕਿਹੜੀ ਚੀਜ਼ ਦਾ ਨਹੀਂ ਉਪਯੋਗ ਕਰ ਸਕਦੇ ਹੋ, ਤੁਹਾਡੇ ਤੇ ਨਿਰਭਰ ਹੈ। ਅਸੀਂ ਹਲਕੇ ਹਲਕੇ ਟਿਪਸ ਜਾਂ ਨੁਕਤੇ ਤੁਹਾਨੂੰ ਦੱਸ ਰਹੇ ਹਾਂ, ਤੇ ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਸਾਰੇ ਭੈਣ ਭਰਾ ਇੱਕ ਦੂਜੇ ਦਾ ਸਹਿਯੋਗ ਕਰਾਂਗੇ, ਇੱਕ ਦੂਜੇ ਦਾ ਸਾਥ ਦੇਵਾਂਗੇ, ਤਾਂ ਆਪਣੀ ਤੇ ਆਪਣੇ ਪਰਿਵਾਰ ਦੀ ਸਿਹਤ ਦੀ ਕਾਮਨਾ ਕਰ ਸਕਦੇ ਹਾਂ, ਕਿਉਂਕਿ ਸਾਡਾ ਪਰਿਵਾਰ ਹੈ ਤੇ ਅਵਤਾਰ ਰੇਡੀਓ ਨੂੰ ਜਿੰਨਾ ਵੀ ਸੁਣਨ ਵਾਲਾ, ਤੇ ਅਸੀਂ ਆਪਣੇ ਪਰਿਵਾਰ ਨੂੰ ਇਹ ਤਾਂ ਜ਼ਰੂਰ ਕਵਾਂਗੇ ਕਿ ਤੁਸੀਂ ਜ਼ਰੂਰ ਆਪਣਾ ਖਿਆਲ ਰੱਖੋ। ਆਓ ਇਸ ਵਾਰ ਅਸੀਂ ਇਸ ਸਰਦੀਆਂ ਦੇ ਵਿੱਚ ਆਪਣੇ ਨਾਲ ਹੋਰ ਹੋਣ ਵਾਲੀਆਂ ਲਾਪਰਵਾਹੀ ਦੇ ਵਿੱਚ ਬਿਮਾਰੀਆਂ ਉਹਨਾਂ ਤੋਂ ਬਚ ਸਕੀਏ। ਤਾਂ ਜੇ ਫੈਸ਼ਨ 'ਚ ਜਾਣਾ ਹੈ ਤਾਂ ਭਾਈ ਫੈਸ਼ਨ ਦੇ ਵਿੱਚ ਅਸੀਂ ਤੁਹਾਡਾ ਕਿਸੇ ਵੀ ਤਰੀਕੇ ਦੇ ਨਾਲ ਸਹਾਇਤਾ ਨਹੀਂ ਕਰ ਸਕਦੇ, ਕਿਉਂਕਿ ਫੈਸ਼ਨ ਤੁਹਾਡਾ ਆਪਣੇ ਥਾਂ ਆ, ਪਰ ਤੁਹਾਡੀ ਜ਼ਿੰਦਗੀ ਆਪਣੇ ਥਾਂ ਆ। ਆਓ ਫਿਰ ਇੱਕ ਵਾਰੀ ਗੁੜ ਦੇ ਵਿੱਚ ਜੇ ਤੁਸੀਂ ਅਜਵਾਇਣ ਪਾ ਕੇ ਵੀ ਲੈ ਲੈਂਦੇ ਹੋ, ਗੁੜ ਦੀ ਚਾਹ ਬਣਾਉਂਦੇ ਹੋ, ਉਹਦੇ ਵਿੱਚ ਅਜਵਾਇਣ ਪਾ ਲੈਂਦੇ ਹੋ, ਤਾਂ ਉਹ ਵੀ ਤੁਹਾਡੀ ਖੂਨ ਦੀ ਕਮੀ ਨੂੰ ਵੀ ਪੂਰਾ ਕਰਦੇ ਆ, ਖੂਨ ਨੂੰ ਸ਼ੁੱਧ ਵੀ ਕਰਦੀ ਆ। ਤੇ ਸਰਦੀਆਂ ਦੇ ਵਿੱਚ ਗੁੜ ਦਾ ਸੇਵਨ ਤੁਹਾਡੇ ਸਰੀਰ ਨੂੰ ਅੰਦਰੋਂ ਗਰਮਾਹਟ ਦਿੰਦਾ ਆ, ਤਾਂ ਜਿਹੜਾ ਰੇਸ਼ਾ ਆ ਉਹਨੂੰ ਘਟਾਉਣ ਦੇ ਵਿੱਚ ਮਦਦਗਾਰ ਮਿਲਦਾ ਆ। ਤੇ ਇਸ ਲਈ ਪ੍ਰਸ਼ਾਦੇ ਤੋਂ ਬਾਅਦ ਵਿੱਚ ਥੋੜ੍ਹਾ ਜਿਹਾ ਗੁੜ ਦਾ ਅਸੀਂ ਪ੍ਰਯੋਗ ਕਰ ਸਕਦੇ ਹਾਂ, ਤੇ ਇਹਦੇ ਨਾਲ ਐਸਿਡਿਟੀ ਵੀ ਨਹੀਂ ਹੋਊਗੀ।
ਸੋ ਦਵਿੰਦਰ ਕੌਰ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ ਇਸ ਵਿਹੜੇ ਦੇ ਵਿੱਚ ਆਪ ਜੀ ਦਾ। ਤਾਂ ਇੱਕ ਗੁੜ ਦੇ ਹੋਰ ਫਾਇਦਿਆਂ ਦੀ ਵੀ ਗੱਲ ਕਰਾਂਗੇ। ਗੁੜ ਦੇ ਵਿੱਚ ਜਿਹੜੇ ਤੱਤ ਪਾਏ ਜਾਂਦੇ ਆ ਨਾ, ਉਹਨਾਂ ਦੇ ਨਾਲ ਚਮੜੀ ਨਾਲ ਸੰਬੰਧਿਤ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਵੀ ਆਪਾਂ ਛੁਟਕਾਰਾ ਪਾ ਸਕਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਦੇਖਿਆ ਹੋਣਾ ਕਿ ਵਾਲ ਸਾਡੇ ਝੜਦੇ ਆ, ਤਾਂ ਕੈਸਟਰੋਲ ਨੂੰ ਵੀ ਕੰਟਰੋਲ ਕਰਦਾ ਆ। ਲੀਵਰ ਦੇ ਵਿੱਚ ਜਿਹੜੀ ਕੁਝ ਫੈਟ ਆ ਉਹਨੂੰ ਬਾਹਰ ਕੱਢਣ ਦੇ ਵਿੱਚ ਵੀ ਮਦਦਗਾਰ ਬਣਦਾ ਆ। ਸਰਦੀ ਦੇ ਵਿੱਚ ਜ਼ੁਕਾਮ ਜਦੋਂ ਹੁੰਦਾ ਆ, ਉਦੋਂ ਗੁੜ ਦੇ ਵਿੱਚ ਅਦਰਕ ਮਿਲਾ ਕੇ ਇਹਦਾ ਕਾੜਾ ਵੀ ਕਈ ਪੀ ਲੈਂਦੇ ਆ। ਇਹਦੇ ਨਾਲ ਪਾਚਨ ਤੰਤਰ ਦੇ ਵਿੱਚ ਵੀ ਸੁਧਾਰ ਹੁੰਦਾ ਆ ਤੇ ਗੁੜ ਆਪਣੇ ਥਾਂ ਤੇ ਜਿਹੜਾ ਆ ਬਹੁਤ ਜ਼ਿਆਦਾ ਫਾਇਦੇਮੰਦ ਆ। ਦਵਿੰਦਰ ਜੀ ਕਹਿੰਦੇ ਆ ਕਿ ਬਿਲਕੁਲ ਸਹੀ ਕਿਹਾ ਕਿ ਤੁਸੀਂ ਆਪਾਂ ਨੂੰ ਗੁੜ ਖਾਣਾ ਚਾਹੀਦਾ ਹੈ, ਬਹੁਤ ਹੀ ਜ਼ਰੂਰੀ ਆ ਕਿਉਂਕਿ ਵੈਦਰ ਚੇਂਜ ਹੋ ਰਿਹਾ। ਬਿਲਕੁਲ ਜੀ, ਮੌਸਮ ਦੀ ਚੇਂਜ ਹੋਣ ਦੇ ਵਿੱਚ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਪਾਸੇ ਸਿੱਟ ਰਹੇ ਹਾਂ। ਜਦੋਂ ਸਿਆਲ ਅੱਗੇ ਸ਼ੁਰੂ ਹੁੰਦੇ ਆ, ਘਰ ਦੇ ਵਿੱਚ ਮਾਵਾਂ ਭੁੰਨਵੇਂ ਗੁੜ ਵਾਲੇ ਚੌਲ ਬਣਾ ਕੇ ਦਿੰਦੀਆਂ ਹੁੰਦੀਆਂ ਸੀਗੀਆਂ। ਤਾਂ ਉਹ ਪਹਿਲਾਂ ਗੁੜ ਨੂੰ ਪੂਰੇ ਪਾਣੀ ਜਿੰਨਾ ਮੇਅਰਮੈਂਟ ਪਾਣੀ ਦਾ ਲੈ ਕੇ ਕਾੜ ਕੇ ਉਹਨੂੰ ਪੁਣ ਲੈਂਦੀਆਂ ਸੀ। ਫਿਰ ਦੂਸਰੇ ਦੇ ਵਿੱਚ ਜਿਹੜੀ ਸੌਂਫ ਨਾਲ ਡਰਾਈ ਫਰੂਟ ਦੇ ਵਿੱਚ ਬਦਾਮ, ਸੌਗੀ, ਠੂਠੀ ਅਤੇ ਫਿਰ ਘੀ ਦਾ ਤੁੜਕਾ ਲਾ ਕੇ ਉਹਨੂੰ ਦੁਬਾਰਾ ਪਾ ਕੇ ਚੌਲਾਂ ਨੂੰ ਵੀ ਪਾਣੀ ਨੂੰ ਵੀ, ਤਾਂ ਫਿਰ ਬਾਅਦ ਵਿੱਚ ਜਦੋਂ ਪੂਰੇ ਰਿੰਨਣ ਵਾਲੇ ਹੁੰਦੇ ਸੀ ਉਦੋਂ ਦੋ ਕੜਛੀਆਂ ਫਿਰ ਘੀ ਦੀਆਂ ਪਾਉਣੀਆਂ, ਤਾਂ ਫਿਰ ਉਹਨਾਂ ਦੇ ਉੱਤੇ ਪੋਣਾ ਦੇ ਕੇ ਉਹਨੂੰ ਭਾਫ ਦੇ ਨਾਲ ਉਵੇਂ ਬਣਾਉਣਾ ਚੌਲਾਂ ਨੂੰ। ਉਹ ਚੌਲ ਖਾਣ ਨੂੰ ਮਿਲਦੇ ਹੁੰਦੇ ਸੀ। ਉਹ ਗੁੜ ਵਾਲੇ ਚੌਲ ਜਿਹੜੇ ਆ ਇਹ ਬਦਲਦੇ ਮੌਸਮ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਫਾਇਦਾ ਦਿੰਦੇ ਸੀ। ਅੱਜ ਅਸੀਂ ਚੌਲ ਜੇ ਖਾਂਦੇ ਵੀ ਆ ਤਾਂ ਲੂਣ ਵਾਲੇ, ਗੁੜ ਵਾਲੇ ਚੌਲਾਂ ਨੂੰ ਤਾਂ ਅਸੀਂ ਕਿਸੇ ਨੁੱਕਰੇ ਹੀ ਕਰ ਦਿੱਤਾ, ਕਿਉਂਕਿ ਅਸੀਂ ਨਾ ਬਹੁਤ ਜਿਹੜੇ ਚਟਰੇ ਪਟਰੇ ਜਿਹੇ ਖਾਣ, ਮੈਨੂੰ ਸ਼ਬਦ ਵਰਤਣਾ ਨਹੀਂ ਚਾਹੀਦਾ ਫਿਰ ਵੀ ਮੈਂ ਵਰਤ ਲਿਆ, ਕਿ ਅਸੀਂ ਨਾ ਚਟਕਾਰੇ ਲੈ ਲੈ ਕੇ ਉਹ ਦੂਸਰੇ ਪਦਾਰਥ ਖਾਂਦੇ ਹਾਂ। ਤਾਂ ਪਹਿਲਾਂ ਭੁੰਨਵੇਂ ਚੌਲ ਜਿਹੜੇ ਸੀਗੇ ਸਾਡੀ ਰੂਹ ਦੀ ਖੁਰਾਕ ਹੁੰਦੀ ਸੀ। ਮਹੀਨੇ ਵਿੱਚ ਦੋ ਤੋਂ ਤਿੰਨ ਵਾਰੀ ਬਣ ਜਾਂਦੇ। ਮੈਨੂੰ ਲੱਗਦਾ ਕਿ ਹਰ ਐਤਵਾਰ ਤੋਂ ਜਦੋਂ ਛੁੱਟੀ ਹੁੰਦੀ ਸੀ ਉਦੋਂ ਜ਼ਰੂਰ ਬਣਦੇ ਹੁੰਦੇ ਸੀ। ਤਾਂ ਬਾਕੀ ਮੈਨੂੰ ਪਤਾ ਨਹੀਂ, ਪਰ ਮੈਂ ਅਸੀਂ ਖਾਂਦੇ ਰਹੇ ਹਾਂ। ਤਾਂ ਇਹ ਭੁੰਨਵੇਂ ਚੌਲ ਜਿਹੜੇ ਗੁੜ ਵਾਲੇ, ਜਿਹਦੇ ਵਿੱਚ ਅਸੀਂ ਫਿਰ ਬਾਅਦ ਵਿੱਚ ਜਦੋਂ ਪਹਿਲਾਂ ਗਰਮ ਗਰਮ ਖਾ ਲੈਣੇ, ਜਦੋਂ ਥੋੜ੍ਹੇ ਠੰਡੇ ਹੋਏ ਫਿਰ ਵਿੱਚ ਠੂਠੀਆਂ ਸੌਗੀਆਂ ਕੱਢ ਕੱਢ ਕੇ ਖਾਣੀਆਂ, ਬਹੁਤ ਆਨੰਦ ਆਉਂਦਾ ਰਿਹਾ। ਅਤੇ ਇਹ ਚੌਲ ਜਿਹੜੇ ਆ ਘਰ ਦੇ ਵਿੱਚ ਖੱਟਾ ਜਿਹੜਾ ਬਣਾਇਆ ਜਾਂਦਾ ਸੀ, ਉਹਦੇ ਵਿੱਚ ਪਕੌੜੀਆਂ ਬੂੰਦੀ ਭਾਅ ਪਾਈ ਜਾਂਦੀ ਸੀ, ਉਹਦੇ ਨਾਲ ਖਾਧੇ ਜਾਂਦੇ ਸੀ। ਬਹੁਤ ਬਹੁਤ ਜ਼ਿਆਦਾ ਮਜ਼ਾ ਆਉਂਦਾ ਸੀ। ਅੱਜ ਇਹ ਬੱਚੇ ਚੌਲ ਨਹੀਂ ਖਾਂਦੇ, ਮਿੱਠਾ ਤਾਂ ਖਾ ਕੇ ਬਿਲਕੁਲ ਨਹੀਂ ਖੁਸ਼, ਜੇ ਖਾਂਦੇ ਆ ਤੇ ਉਹ ਟੌਫੀਆਂ, ਚੋਕਲੇਟਾਂ ਵਗੈਰਾ ਵਗੈਰਾ ਖਾਂਦੇ ਆ, ਅਸਲ ਦੇ ਵਿੱਚ ਉਹ ਚੀਜ਼ਾਂ ਨਹੀਂ ਖਾ ਸਕਦੇ।
ਜਾਂ ਅਸੀਂ ਬਣਾਉਂਦੇ ਨਹੀਂ, ਕਿਉਂਕਿ ਹਰ ਚੀਜ਼ ਜਿਹੜੀ ਪਹਿਲਾਂ ਰਵਾਇਤੀ ਸੀਗੀ ਉਹਦੇ ਵਿੱਚ ਬੜੀ ਮਿਹਨਤ ਤੇ ਬੜਾ ਪਿਆਰ ਸੀ। ਉਹ ਪਿਆਰ ਦੇ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ ਸੀ, ਜਿਵੇਂ ਗੁੜ ਵਾਲੇ ਭੁੰਨਵੇਂ ਚੌਲ ਹੋਣੇ, ਜਾਂ ਉਦੋਂ ਪੂੜੇ ਬਣਾ ਸਿਆਲਾਂ ਸਾਵਣ ਮਹੀਨੇ ਦੇ ਵਿੱਚ ਪੂੜੇ ਬਣਾਉਂਦੇ ਸੀ ਨਾ, ਖੀਰ ਤੇ ਪੂੜੇ। ਹੁਣ ਪੂੜੇ ਅਸੀਂ ਦੂਸਰੇ ਬਣਾਉਂਦੇ ਜਿਹੜੇ ਕੜਾਹੀ ਵਿੱਚ ਤਲਦੇ ਆ, ਸੂਜੀ ਵਿੱਚ ਬਣਾ ਕੇ। ਅਸੀਂ ਤਵੇ ਤੇ ਲੋਹ ਤੇ ਬਣਾਉਂਦੇ ਹੁੰਦੇ ਸੀ, ਉਹ ਪਿੱਪਲ ਦੇ ਪੱਤੇ ਨਾਲ ਜਾਂ ਅਮਰੂਦ ਦੇ ਪੱਤੇ ਦੇ ਨਾਲ ਖਿਲਾਰ ਕੇ ਉਹਨਾਂ ਨੂੰ ਬਣਾ ਕੇ ਤੇ ਉਹ ਖਾਣੇ ਤਾਂ ਖੀਰ ਦੇ ਨਾਲ, ਉਹ ਵੀ ਰੁੱਤ ਦਾ ਮੇਵਾ ਸੀ। ਤਾਂ ਹੁਣ ਸਿਆਲ ਦੀ ਸ਼ੁਰੂਆਤ ਦੇ ਵਿੱਚ ਗੁੜ ਦਾ ਪ੍ਰਯੋਗ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਮੇਰੀ ਗੱਲ ਤੇ ਯਕੀਨ ਨਹੀਂ ਤੇ ਆਪਣੇ ਘਰ ਦੇ ਵਿੱਚ ਜਿਹੜੇ ਸੱਠ ਤੋਂ ਅਬਾਓ ਆ ਉਹਨਾਂ ਨੂੰ ਪੁੱਛ ਕੇ ਦੇਖਿਓ, ਉਹ ਤੁਹਾਨੂੰ ਦੱਸਣਗੇ ਕਿ ਅਸਲੀ ਖਾਦ ਖੁਰਾਕ ਕੀ ਸੀ। ਤੇ ਬਾਕੀ ਖਾਣਾ ਜਿਹੜਾ ਇਹ ਭੋਜਨ ਜਿਹੜਾ ਸੀ ਚੌਂਕੜੀ ਮਾਰ ਕੇ ਚੌਂਕੇ 'ਚ ਬਹਿ ਕੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਸਵਾਦ ਦੇ ਨਾਲ ਖਾਧਾ ਜਾਂਦਾ ਸੀ। ਹੁਣ ਸਰਦ ਰੁੱਤ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ ਸ਼ਾਇਦ ਚੁੱਲ੍ਹੇ ਬਲਦੇ ਹੋਣਗੇ, ਨਹੀਂ ਤਾਂ ਗੈਸ ਵਾਲਾ ਜਾਂ ਬਿਜਲੀ ਵਾਲੇ ਚੁੱਲ੍ਹੇ ਦਾ ਹੀ ਪ੍ਰਯੋਗ ਹੁੰਦਾ। ਸਾਗ ਤੌੜੀ ਦੇ ਵਿੱਚ ਚੁੱਲ੍ਹੇ 'ਤੇ ਬਣਦਾ ਸੀ ਅਤੇ ਬਣਦੇ ਬਣਦਿਆਂ ਨਾ ਤਾਂ ਉਹ ਬੁਲਬੁਲਿਆਂ ਦੀ ਹੈ ਨਾ ਸਾਊਂਡ ਖੜਾਕ ਅਤੇ ਨਾਲੇ ਉਹਦੀ ਖੁਸ਼ਬੂ ਜਿਹੜੀ ਬਣਦੀ। ਹੁਣ ਬਹੁਤ ਸਾਰੇ ਸਾਗ ਬਣਾਉਂਦੇ ਉਹ ਕੁੱਕਰ ਵਿੱਚ ਸੀਟੀ ਮਰਵਾ ਦਿੰਦੇ ਆ। ਦਰਅਸਲ ਤੌੜੀ ਦਾ ਸਾਗ ਹੌਲੀ ਹੌਲੀ ਰਿੱਝਦਾ ਰਿੱਝਦਾ ਬਹੁਤ ਸਵਾਦਲਾ ਬਣਦਾ ਸੀ। ਘੋਟਣ ਦੀ ਪ੍ਰਕਿਰਿਆ, ਫਿਰ ਖਾਣ ਦੇ ਲਈ ਥਾਲਾਂ ਦੇ ਵਿੱਚ ਹੀ ਖੁੱਲ੍ਹਾ ਪਾ ਕੇ ਅਤੇ ਬਹੁਤ ਸਾਰਾ ਮੱਖਣ ਉਹ ਪਾ ਕੇ ਅਤੇ ਨਾਲ ਗੰਢਾ ਅਤੇ ਮੂਲੀ, ਇਹਦੇ ਨਾਲ ਸਾਗ ਜ਼ਿਆਦਾ ਸਵਾਦ ਲੱਗਦਾ। ਲੱਸੀ ਦਾ ਗਲਾਸ, ਕਈ ਕਹਿ ਦੇਣਗੇ ਕਿ ਠੰਡ ਦੇ ਵਿੱਚ ਲੱਸੀ, ਇਹਦਾ ਬੜਾ ਕੰਬੀਨੇਸ਼ਨ ਆ। ਤੁਹਾਡੇ ਪੇਟ ਨੂੰ ਸੋਫਟ ਰੱਖਣ ਦੇ ਵਿੱਚ ਲੱਸੀ ਬਹੁਤ ਜ਼ਿਆਦਾ ਉਪਯੋਗੀ ਹੈ, ਸਹਾਇਕ ਆ। ਤੁਹਾਡੇ ਪੇਟ ਨੂੰ ਸੋਫਟ ਰੱਖਣ ਲਈ, ਕਬਜ਼, ਐਸਿਡਿਟੀ ਖਤਮ ਕਰਨ ਦੇ ਵਿੱਚ ਸਾਫ਼ ਤੇ ਸ਼ੁੱਧ ਲੱਸੀ ਜਿਹੜੀ ਆ ਉਹਦਾ ਬਹੁਤ ਮਹੱਤਵ ਆ। ਅਸੀਂ ਇਹ ਖੁਰਾਕਾਂ ਨੂੰ ਛੱਡ ਦਿੱਤਾ ਅਤੇ ਇਹ ਖੁਰਾਕਾਂ ਛੱਡਣ ਤੋਂ ਬਾਅਦ ਵਿੱਚ ਅਸੀਂ ਘਰ ਦੇ ਵਿੱਚ ਇੱਕ ਫੁੱਟ ਵਾਲਾ ਡੱਬਾ ਨਾ ਚਿੱਟੇ ਜਿਹੇ ਰੰਗ ਦਾ, ਉਹਦੇ ਉੱਤੇ ਜੋੜ ਦਾ ਨਿਸ਼ਾਨ ਤਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਪੱਤੇ ਰੱਖੇ ਹੋਏ ਆ। ਉਹ ਪੱਤਿਆਂ ਦੇ ਵਿੱਚੋਂ ਰੰਗ ਬਰੰਗੀਆਂ ਗੋਲ ਲੰਮੀਆਂ ਹੈ ਨਾ ਕਈ ਤਰ੍ਹਾਂ ਦੀਆਂ ਆਕਾਰ ਦੀਆਂ ਗੋਲੀਆਂ ਨਿਕਲਦੀਆਂ, ਉਹ ਖਾਈ ਜਾਂਦੇ ਆ। ਪਹਿਲਾਂ ਇਹ ਨਹੀਂ ਸੀ। ਗਰਮੀਆਂ ਦੇ ਵਿੱਚ ਲੱਸੀ ਵਿੱਚ ਸ਼ੱਕਰ ਪਾ ਕੇ ਪੀਣੀ, ਅਤੇ ਇਹ ਨਾ ਹੁਣ ਕਹਿ ਦਿਓ ਕਿ ਜੇ ਸਰਦੀ ਹੈ ਤਾਂ ਤੁਸੀਂ ਲੱਸੀ ਨਹੀਂ ਪੀ ਸਕਦੇ, ਪੀ ਸਕਦੇ ਹੋ। ਉਹਦਾ ਪੀਣ ਦਾ ਵੀ ਢੰਗ ਆ।
ਭੋਜਨ ਦੇ ਨਾਲ ਡਾਕਟਰ ਤੁਹਾਨੂੰ ਪਾਣੀ ਪੀਣ ਤੋਂ ਮਨਾ ਕਰਦੇ ਆ, ਪਰ ਲੱਸੀ ਪੀਣ ਤੋਂ ਮਨਾ ਨਹੀਂ ਕਰਦੇ। ਅੱਜ ਰਵਾਇਤੀ ਭੋਜਨ ਜਿਹੜੇ ਆ ਬਜ਼ੁਰਗ ਜਿਹੜੇ ਖਾਂਦੇ ਆ, ਜਿਹੜੇ ਜਿਹੜੇ ਪੱਚੀ ਤੋਂ ਅਬਾਵ ਵਾਲੇ ਆ, ਹਨਾ, ਉਹ ਲੱਸੀ ਦਾ ਪ੍ਰਯੋਗ ਜ਼ਰੂਰ ਕਰਦੇ ਆ। ਬਜ਼ੁਰਗਾਂ ਨੂੰ ਅੱਜ ਵੀ ਆਦਤ ਆ, ਜਿਹੜੇ ਮੈਂ ਸੱਠ ਤੋਂ ਅਬਾਵ ਵਾਲੇ ਕਿਹਾ ਆ, ਕਿ ਉਹ ਰੋਟੀ ਤੋਂ ਬਾਅਦ ਵਿੱਚ ਮਿੱਠੇ ਦਾ ਪ੍ਰਯੋਗ ਦੇ ਵਿੱਚ ਗੁੜ ਦੀ ਡਲੀ ਜ਼ਰੂਰ ਲੈਂਦੇ ਆ। ਭਾਵੇਂ ਕੁਝ ਵੀ ਬਸ ਜਿਹੜਾ ਮਰਜ਼ੀ ਮੌਸਮ ਆ, ਉਹਨਾਂ ਨੇ ਗੁੜ ਜ਼ਰੂਰ ਖਾਣਾ ਖਾਣਾ ਆ। ਹੁਣ ਕਈਆਂ ਨੇ ਲੋਹੜੀ ਤੋਂ ਬਾਅਦ ਵਿੱਚ ਵੇਲਣੇ ਲਾਉਣੇ ਆ, ਤਾਂ ਸਾਡਾ ਰੁੱਤ ਦਾ ਮੇਵਾ ਅਸੀਂ ਉਹ ਵੀ ਖਾਵਾਂਗੇ, ਪਰ ਜਿਹੜਾ ਇਸ ਮੌਸਮ ਦੇ ਵਿੱਚ ਤੁਸੀਂ ਭੁੰਨਵੇਂ ਚੌਲਾਂ ਦਾ ਜੇ ਇੱਕ ਵਾਰੀ ਪ੍ਰਯੋਗ ਕਰਦੇ ਹੋ, ਮੈਨੂੰ ਲੱਗਦਾ ਹੈ ਕਿ ਕਰ ਲੈਣਾ ਚਾਹੀਦਾ। ਇੱਕ ਵਾਰੀ ਕਰਕੇ ਜ਼ਰੂਰ ਦੇਖਿਓ, ਆਪਣੀਆਂ ਮਾਤਾਵਾਂ ਕੋਲੋਂ ਸਿੱਖਿਓ ਬਣਾਉਣਾ, ਕਿਉਂਕਿ ਉਹਨਾਂ ਦਾ ਜਿਹੜਾ ਰਵਾਇਤੀ ਖਾਣਾ ਆ ਨਾ। ਇੱਕ ਹੋਰ ਮੈਂ ਹੱਡੀ ਹੰਢਾਈ ਗੱਲ ਤੁਹਾਨੂੰ ਦੱਸਦੀ ਹਾਂ ਕਿ ਪਿਛਲੇ ਸਾਲਾਂ ਦੇ ਦੌਰਾਨ ਲਾਪਰਵਾਹੀ ਦੇ ਵਿੱਚ ਮੈਂ ਸ਼ਿਕਾਰ ਹੋਈ ਹਾਂ, ਤੁਸੀਂ ਨਾ ਕਦੇ ਵੀ ਹੋ ਜਾਓ। ਜਿਹੜਾ ਸਾਡੇ ਘਰਾਂ ਦੇ ਵਿੱਚ ਸਿਲੰਡਰ ਆਉਂਦਾ ਨਾ, ਮੈਂ ਕਹਿੰਦੀ ਬਹੁਤ ਵੱਡਾ ਬਰੂਦ ਆ। ਕਦੇ ਵੀ ਸਿੱਧੇ ਰੂਪ ਦੇ ਵਿੱਚ ਉਹਦੇ ਤੇ ਕੋਈ ਵੀ ਗਰਮ ਕੀਤੀ ਹੋਈ ਚੀਜ਼ ਕਦੇ ਨਾ ਖਾਓ। ਮੈਂ ਇੱਕ ਹਫ਼ਤਾ ਲਗਾਤਾਰ ਸਿੱਧੇ ਰੂਪ ਦੇ ਵਿੱਚ ਰੋਟੀ ਨੂੰ, ਜਦੋਂ ਵੀ ਦਫ਼ਤਰੋਂ ਜਾਣਾ ਤਾਂ ਮੈਂ ਰੋਟੀ ਉਹਦੇ ਤੇ ਸਿੱਧੀ ਗਰਮ ਕਰ ਲੈਣੀ, ਵੀ ਤਵਾ ਗਰਮ ਹੋਣ ਨੂੰ ਵੀ ਟਾਈਮ ਲੱਗਦਾ ਕਿ ਚਲੋ ਹਨਾ, ਤਾਂ ਕੁਝ ਕਾਰਨਾਂ ਦਾ ਕਰਕੇ ਉਹਨੇ ਮੈਨੂੰ ਬਹੁਤ ਜ਼ਿਆਦਾ ਪਿੱਛੇ ਸੁੱਟਿਆ, ਪਿੱਛੇ ਸਿਹਤ ਪੱਖੋਂ ਬਹੁਤ ਜ਼ਿਆਦਾ ਪਿੱਛੇ ਸੁੱਟਿਆ ਕਿ ਜਿਹੜੀ ਸਿੱਧੀ ਰੂਪ ਦੇ ਵਿੱਚ ਜਦੋਂ ਆਪਾਂ ਗੈਸ ਉਦੋਂ ਮਤਲਬ ਖੁੱਲ੍ਹੀ ਰਹਿ ਜਾਵੇ ਨਾ, ਤਾਂ ਉਹਦੀ ਜਿਹੜੀ ਬਦਬੂ ਆ, ਮੈਂ ਬਦਬੂ ਹੀ ਕਹੂੰਗੀ, ਮਹਿਕ ਨਹੀਂ ਕਹੂੰਗੀ, ਬਦਬੂ ਆ ਨਾ, ਉਹ ਤੁਹਾਨੂੰ ਖੜ੍ਹੇ ਨਹੀਂ ਹੋਣ ਦਿੰਦੀ। ਤਾਂ ਉਹ ਗੈਸ ਰੋਟੀ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਚਲੇਗੀ। ਹੁਣ ਕਿਹੜੀਆਂ ਕਿਹੜੀਆਂ ਉਹਦੇ ਵਿੱਚ ਜ਼ਹਿਰੀਲੀਆਂ ਗੈਸਾਂ ਨੇ, ਹਨਾ, ਕੀ ਕੀ ਉਹ ਧਾਤਾਂ ਦੇ ਰੂਪ ਦੇ ਵਿੱਚ ਆਈ ਤੇ ਉਹ ਸਿੱਧੇ ਰੂਪ ਦੇ ਵਿੱਚ ਖਾ ਲੈਣੀ। ਤੇ ਮੈਂ ਛੇਤੀ ਕਦੇ ਦਵਾਈ ਨਹੀਂ ਸੀ ਖਾਧੀ, ਪਰ ਉਹਨੇ ਮੈਨੂੰ ਬਹੁਤ ਜ਼ਿਆਦਾ ਗੇੜੇ ਲਵਾਏ ਡਾਕਟਰਾਂ ਦੇ। ਅੱਜ ਸਾਡੇ ਘਰ ਦੇ ਵਿੱਚ ਉਹ ਸਿਲੰਡਰ ਤਾਂ ਹੈਗਾ ਆ, ਪਰ ਸਾਲ ਦੇ ਵਿੱਚ ਇੱਕ ਜਾਂ ਡੇਢ ਦਾ ਪ੍ਰਯੋਗ ਹੁੰਦਾ ਆ। ਅਸੀਂ ਜੋ ਵੀ ਬਣਾਉਂਦੇ ਆ ਉਹ ਦੇਸੀ ਚੁੱਲ੍ਹੇ 'ਤੇ ਬਣਾਉਂਦੇ ਆ। ਸਬਜ਼ੀ, ਦੁੱਧ ਕਾੜਨਾ ਆ, ਸਬਜ਼ੀ ਬਣਾਉਣੀ, ਪ੍ਰਸ਼ਾਦੇ ਬਣਾਉਣੇ, ਬਾਹਰਲੀ ਭੱਠੀ 'ਤੇ ਜਿਹੜੀ ਆ ਉਹਦੇ 'ਤੇ ਬਣਾਉਂਦੇ ਆ। ਤਾਂ ਕਿਤੇ ਬਹੁਤਾ ਜ਼ਿਆਦਾ ਐਮਰਜੈਂਸੀ ਹੋਵੇ ਫਿਰ ਅਸੀਂ ਗੈਸ 'ਤੇ ਪ੍ਰਯੋਗ ਕਰਦੇ, ਪਰ ਉਹ ਸਵਾਦ ਨਹੀਂ ਲੱਗਦੀ ਚੀਜ਼, ਨਾ ਸਬਜ਼ੀ ਅਤੇ ਨਾ ਰੋਟੀ। ਉਹ ਜਿਹੜਾ ਸਵਾਦ ਦੇਸੀ ਚੁੱਲ੍ਹੇ 'ਤੇ ਲੱਕੜ ਦੇ ਨਾਲ ਬਲ ਕੇ ਆਉਣਾ ਆ, ਕਿਉਂਕਿ ਆਪਣੇ ਆਪਾਂ ਪਿੰਡਾਂ ਵਾਲੇ ਆ, ਆਪਣੇ ਕੋਲ ਖੂਹ ਤੇ ਬਹੁਤ ਸਾਰੇ ਦਰਖਤ ਆ ਹਨਾ, ਸਾਰਿਆਂ ਦੇ ਲੱਗੇ ਹੋਏ, ਉਹਨਾਂ ਦੀ ਛਾਂਗ ਛੰਗਾਈ ਕਰਨੀ ਹੁਣ ਆਪਾਂ ਜਦੋਂ ਮੌਸਮ ਬਦਲਿਆ, ਝੋਨੇ ਦੀ ਕਟਾਈ ਹੋ ਗਈ, ਛਾਂਗ ਛੰਗਾਈ ਕਰਕੇ ਉਹ ਬਾਲਣ ਜਿਹੜਾ ਆ ਆਪਣੀ ਹਵੇਲੀ ਦੇ ਵਿੱਚ ਜਾਂ ਖੂਹ ਤੇ ਇੱਦਾਂ ਰੱਖਿਆ ਹੁੰਦਾ ਹੈ, ਤੇ ਜਦੋਂ ਲੋੜ ਹੁੰਦੀ ਉਦੋਂ ਲੈ ਆਉਂਦੇ। ਪਾਥੀਆਂ, ਆਪਣੇ ਪਸ਼ੂ ਹੈਗੇ, ਪਾਥੀਆਂ ਬਾਲਦੇ ਆ ਆਪਾਂ, ਪਾਥੀਆਂ ਤੇ ਲੱਕੜਾਂ ਦਾ ਸੁਮੇਲ ਬਹੁਤ ਸੋਹਣਾ ਆ। ਤਾਂ ਨਿੱਕੇ ਹੁੰਦੇ ਅਸੀਂ ਆਲੂ ਭੁੰਨ ਭੁੰਨ ਕੇ, ਜਦੋਂ ਆਹ ਸੀਜ਼ਨ ਆਉਂਦਾ, ਨਵੇਂ ਆਲੂ ਆਉਂਦੇ, ਤਾਂ ਅਸੀਂ ਆਲੂ ਸ਼ਕਰਗੰਦੀ ਹੋਈ ਵਿੱਚ ਭੁੰਨ ਭੁੰਨ ਕੇ ਖਾਈ ਜਾਣੇ ਲੂਣ ਲਾ ਲਾ ਕੇ, ਭਾਵੇਂ ਢਿੱਡ ਭਰਿਆ ਹੋਵੇ ਤਾਂ ਵੀ ਉਹ ਚੀਜ਼ ਦਾ ਪ੍ਰਯੋਗ ਕਰਦੇ ਸੀ। ਅੱਜ ਤੁਸੀਂ ਇੱਕ ਆਲੂ ਗੈਸ ਤੇ ਭੁੰਨ ਕੇ ਖਾ ਲਓਗੇ ਨਾ, ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਨੂੰ ਤਾਕਤ ਦਊਗਾ, ਕਦੇ ਨਹੀਂ ਦੇ ਸਕਦਾ। ਆਪਾਂ ਛੱਲੀਆਂ ਵੀ ਗੈਸ ਤੇ ਭੁੰਨ ਲੈਂਦੇ ਹਾਂ, ਬਹੁਤ ਖਤਰਨਾਕ ਆ। ਆਪਾਂ ਤਾਂ ਹੀ ਸਾਰੀਆਂ ਚੀਜ਼ਾਂ ਤੋਂ ਮੁੱਖ ਮੋੜੀ ਜਾਂਦੇ ਹਾਂ, ਕਿਉਂਕਿ ਉਹਦੇ ਤੇ ਭੁੱਜੀ ਹੋਈ ਚੀਜ਼ ਦਾ ਸਵਾਦ ਤੇ ਨੈਚੁਰਲ ਪੁਰਾਣੀ ਪੈਥੀ ਦੇ ਨਾਲ ਭੁੱਜਿਆ ਹੋਇਆ ਆਲੂ ਜਾਂ ਮੱਕੀ ਜਾਂ ਸ਼ਕਰਗੰਦੀ ਕੁਝ ਵੀ ਆਪਾਂ ਬਣਾਉਂਦੇ ਸੀ। ਅੱਗੇ ਜੇ ਰੋਟੀ ਬਣਾਉਂਦੇ ਹੁੰਦੇ ਸੀ ਤਾਂ ਕੋਲੇ ਬਹੁਤ ਹੁੰਦੇ ਸੀ ਲੱਕੜਾਂ ਦੇ, ਜੇ ਚੁੱਲ੍ਹੇ ਤੇ ਆਪਾਂ ਅੱਗ ਬਣਾਉਂਦੇ ਹੁੰਦੇ ਸੀ, ਉੱਤੋਂ ਲਾਹ ਕੇ ਉੱਤੇ ਰੱਖ ਦੇਣੀ ਹੈ ਨਾ, ਆਪਾਂ ਅੱਧੀ ਪਕਾ ਕੇ ਦੂਜਾ ਸਾਈਡ ਉੱਧਰ ਰੱਖ ਦਿੰਦੇ ਹੁੰਦੇ ਸੀ, ਇੱਕ ਪਾਸਾ ਪਕਾਇਆ ਦੂਜਾ ਪਕਾ ਲਿਆ, ਜਿਹੜਾ ਬਾਅਦ ਵਿੱਚ ਫਿਰ ਦੁਬਾਰਾ ਰਿਪੀਟ ਹੋਣਾ ਸੀ ਉਹਨੂੰ ਆਪਾਂ ਕੋਲਿਆਂ ਤੇ ਰੱਖ ਦਿੰਦੇ ਸੀ ਜਾਂ ਭੱਠੀ ਦੇ ਨਾਲ ਲਾ ਦਿੰਦੇ ਸੀ ਮੂੰਹ ਦੇ ਅਗਾੜੀ ਵੀ ਹਾਂ ਬਣ ਜਾਵੇ। ਉਹੀ ਰਵਾਇਤ ਅਸੀਂ ਗੈਸ ਦੇ ਉੱਤੇ ਰੱਖੀ ਹੋਈ ਵੀ ਇੱਧਰੋਂ ਪਕਾ ਕੇ ਸਿੱਧਾ ਗੈਸ ਦੀ ਉਹ ਲੋ ਦੇ ਉੱਤੇ ਹਨਾ, ਸਿਲੰਡਰ ਦੀ ਲੋ ਦੇ ਉੱਤੇ ਆਪਾਂ ਉਹਨੂੰ ਰੋਟੀ ਨੂੰ ਬਣਾਉਂਦੇ ਆ। ਫੁੱਲ ਤਾਂ ਭਾਵੇਂ ਉਹ ਜਾਂਦੀ ਆ ਪਰ ਉਹ ਘਾਤਕ ਬਹੁਤ ਆ। ਤਾਂ ਹੀ ਸਾਡੇ ਘਰਾਂ ਦੇ ਵਿੱਚ ਫੁੱਟ ਵਾਲਾ ਡੱਬਾ ਜਿਹੜਾ ਆ, ਫੁੱਟ ਦਾ ਪੂਰਾ ਵਾਈਟ ਕਲਰ ਦਾ ਡੱਬਾ ਜਿਹੜਾ ਆ ਦਵਾਈਆਂ ਦਾ, ਉਹ ਤਾਂ ਹੀ ਆਇਆ ਆ ਕਿਉਂਕਿ ਅਸੀਂ ਸਿੱਧੇ ਭੋਜਨ ਨੂੰ ਗਲਤ ਰੂਪ ਵਿੱਚ ਲੈ ਰਹੇ ਹਾਂ। ਅੱਜ ਲੋੜ ਆ ਸਾਨੂੰ ਇਹ ਚੀਜ਼ਾਂ ਕਰਨ ਦੀ। ਅੱਗੇ ਦੀਪ ਦੀਪ ਦਵਿੰਦਰ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਬਹੁਤ ਬਹੁਤ ਸਤਿਕਾਰ। ਆਪਣੀ ਦਵਿੰਦਰ ਭੈਣ ਕਹਿੰਦੀ ਬਿਲਕੁਲ ਸਹੀ ਆ, ਕਹਿੰਦੀ ਸਵੇਰ ਵੇਲੇ ਗੁੜ ਖਾ ਕੇ ਕੋਸਾ ਪਾਣੀ ਪੀਣ ਦੇ ਨਾਲ ਬਹੁਤ ਲਾਭਦਾਇਕ। ਇਹ ਇਹਦਾ ਇੱਕ ਤੱਤ ਹੋਰ ਵੀ ਹੈ ਭੈਣੇ, ਜਿਹਦਾ ਨਾ ਪੇਟ ਹਮੇਸ਼ਾ ਭਾਰਾ ਭਾਰਾ ਰਹਿੰਦਾ ਆ, ਮਤਲਬ ਐਸਿਡ ਜਾਂ ਆਪਾਂ ਇਹ ਕਹਿ ਦਿੰਦੇ ਆ ਕਿ ਕਬਜ਼ ਹੋ ਜਾਂਦੀ ਆ, ਉਹਦੇ ਲਈ ਬਹੁਤ ਲਾਭਦਾਇਕ ਆ ਭਾਰ ਘਟਾਉਣ ਦੇ ਵਿੱਚ ਵੀ, ਕਿਉਂਕਿ ਜਦੋਂ ਹਰ ਚੀਜ਼ ਤੁਹਾਨੂੰ ਖਾਧੀ ਹੋਈ ਪਚ ਜਾਂਦੀ ਆ ਤਾਂ ਫਿਰ ਜਿਹੜੀ ਵਾਧੂ ਆ ਉਹ ਬਾਹਰ ਨਿਕਲ ਜਾਂਦੀ ਆ ਹਨਾ, ਤਾਂ ਉਹਦੇ ਨਾਲ ਤੁਹਾਡਾ ਭਾਰ ਵਧਣਾ ਹੀ ਨਹੀਂ। ਜਦੋਂ ਚੀਜ਼ ਤੁਹਾਨੂੰ ਖਾਧੀ ਹੋਈ ਪਚਣੀ ਨਹੀਂ, ਉਹ ਪੇਟ ਵਿੱਚ ਸੜੀ ਜਾਣੀ ਆ, ਉਹ ਜਮ੍ਹਾਂ ਰਹਿਣੀ ਚਰਬੀ, ਉਹਦੇ ਨਾਲ ਤੁਹਾਡਾ ਭਾਰ ਵਧਣਾ ਹੀ ਵਧਣਾ ਆ। ਸੋ ਗੱਲਾਂ ਵਿੱਚੋਂ ਗੱਲਾਂ ਨਿਕਲਦੀਆਂ, ਵਾਕਈ ਇਹ ਚੀਜ਼ ਤੱਥ ਜ਼ਰੂਰੀ ਆ ਕਿ ਸਾਨੂੰ ਲੋੜ ਆ, ਅੱਜ ਸਾਨੂੰ ਇਹ ਲੋੜ ਹੈ ਕਿ ਅਸੀਂ ਆਪਣੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਕੁਝ ਚੀਜ਼ਾਂ ਤੋਂ ਗੁਰੇਜ਼ ਕਰ ਲਈਏ।
ਪਹਿਲੀ ਗੱਲ ਤਾਂ ਰਸੋਈ ਜਿਹੜੀ ਆ ਉਹ ਉਹਦੇ ਵਿੱਚ ਅਸੀਂ ਖੜੇ ਹੋ ਕੇ ਕੰਮ ਕਰਦੇ ਹਾਂ, ਚਾਹੇ ਆਟਾ ਗੁੰਨ੍ਹਦੇ, ਅੱਗੇ ਬਹਿ ਕੇ ਬੀਬੀਆਂ ਆਟਾ ਪੀੜ੍ਹੀ ਹੁੰਦੀ ਸੀ ਸਪੈਸ਼ਲ, ਹੈ ਨਾ, ਛੋਟਾ ਮੰਜਾ ਜਿਹਨੂੰ ਅਸੀਂ ਕਹਿੰਦੇ ਹੁੰਦੇ ਸੀ। ਅਸੀਂ ਨਾਨਕੇ ਘਰ ਜਾਂਦੇ ਹੁੰਦੇ, ਨਾਨੀ ਨੂੰ ਕਹਿੰਦੇ, ਨਾਨੀ ਇਹ ਤੁਹਾਡੇ ਛੋਟੇ ਮੰਜੇ 'ਤੇ ਬੈਠਣਾ। ਬੜੇ ਚਾਅ ਦੇ ਨਾਲ ਉਹਨੂੰ ਲਈ ਫਿਰਨਾ ਇੱਕ ਖਿਡੌਣੇ ਦੇ ਰੂਪ ਦੇ ਵਿੱਚ, ਹੈ ਨਾ, ਤੇ ਮੇਰੀ ਵਾਰੀ ਆ, ਮੇਰੀ ਵਾਰੀ ਨਾਲ ਲੜਨਾ। ਅੱਜ ਉਹ ਪੀੜ੍ਹੀ ਗਾਇਬ ਹੋ ਗਈ, ਛੋਟਾ ਮੰਜਾ, ਉੱਤੇ ਬਹਿ ਕੇ ਪਰਾਤ ਥੱਲੇ ਰੱਖ ਕੇ ਤੇ ਕਈ ਵਾਰ ਪੱਬਾਂ ਭਾਰ ਹੋ ਕੇ ਆਟਾ ਗੁੰਨਣਾ। ਉਹਦਾ ਜਿਹੜਾ ਉਹ ਮਸਲਾਂ ਦਾ ਪੂਰਾ ਜੋੜ ਜ਼ੋਰ ਲੱਗਦਾ ਸੀ, ਉਹ ਸਾਰਾ ਜ਼ੋਰ ਹੁਣ ਗੋਡਿਆਂ 'ਤੇ ਜਾ ਰਿਹਾ। ਦੂਜਾ ਜਿਹੜਾ ਅਸੀਂ ਬਹਿ ਕੇ ਪ੍ਰਸ਼ਾਦਾ ਬਣਾਉਣਾ ਸੀ, ਜਿੱਥੇ ਚਾਰ ਫੁਲਕੇ ਪੈਣੇ ਸੀ ਲੋਹ ਦੇ ਉੱਤੇ, ਉੱਥੇ ਕੱਲਾ ਕੱਲਾ ਪੈ ਰਿਹਾ, ਟਾਈਮ ਦੇ ਵਿੱਚ ਬੜੌਤੀ ਹੋ ਰਹੀ ਆ। ਸਾਡੇ ਚਾਰ ਫੁਲਕਿਆਂ ਦੀ ਜਗ੍ਹਾ ਇੱਕ ਇੱਕ ਫੁਲਕਾ ਲੱਥ ਰਿਹਾ, ਟਾਈਮ ਵੀ ਲੱਗ ਰਿਹਾ, ਤਾਂ ਇਹ ਵੀ ਫਰਕ ਪੈ ਗਿਆ। ਦੂਜਾ, ਚੁੱਲ੍ਹੇ 'ਤੇ ਬਣ ਰਹੀ ਸਬਜ਼ੀ ਨੂੰ, ਪਤੀਲੇ ਨੂੰ ਸਾਰੇ ਬੰਨਿਓ ਸੇਕ ਲੱਗਣਾ ਸੀ, ਉਹ ਗੈਸ ਦਾ ਥੋੜ੍ਹੇ ਥਾਂ ਸੇਕ ਲੱਗ ਰਿਹਾ ਤੇ ਉਹਨੂੰ ਵੀ ਬਲਣ ਬਣਨ ਵਿੱਚ ਟਾਈਮ ਲੱਗਦਾ। ਤਾਂ ਬਹੁਤ ਸਾਰੀਆਂ ਚੀਜ਼ਾਂ 'ਚ ਫਰਕ ਆ ਬਹੁਤ। ਪਹਿਲਾਂ ਜਦੋਂ ਜਦੋਂ ਗੈਸ ਆਈ ਨਾ, ਉਦੋਂ ਕਹਿੰਦੇ ਸੀਗੇ ਕਿ ਚੁੱਲ੍ਹੇ ਦਾ ਧੂੰਆਂ ਬਹੁਤ ਖਤਰਨਾਕ ਆ, ਐਂ ਆ ਜੋ ਆ ਫਲਾਨਾ ਢਮਕੀਨ ਆ, ਹੈ ਨਾ, ਕਿਉਂਕਿ ਜਦੋਂ ਨਵੀਂ ਚੀਜ਼ ਲਿਆਉਣੀ ਹੋਵੇ ਪੁਰਾਣੀ ਦੀ ਆਲੋਚਨਾ ਕਰਨੀ ਹੁੰਦੀ ਉਹਨਾਂ ਨੇ। ਹਰੀ ਕ੍ਰਾਂਤੀ ਦੇ ਨਾਂ 'ਤੇ ਬੜਾ ਕੁਝ ਹੋਇਆ ਸੀ। ਤਾਂ ਹੁਣ ਜਦੋਂ ਇਹ ਚੁੱਲ੍ਹੇ ਦੀ ਰੌਸ਼ਨੀ ਤੇ ਉਹ ਧੂੰਆਂ ਪੈਂਦਾ ਸੀ, ਅੱਖਾਂ ਦੇ ਵਿੱਚੋਂ ਜਿਹੜਾ ਪਾਣੀ ਸੀ ਉਹ ਨਿਕਲਦਾ ਸੀ ਤੇ ਅਸੀਂ ਦੂਰ ਤੱਕ ਤੇ ਸਾਰੀ ਉਮਰ ਬਿਨਾਂ ਐਨਕ ਲਾਏ ਤੋਂ ਦੇਖ ਸਕਦੇ ਸੀ। ਚਲੋ ਗੱਲਾਂ ਦੇ ਨਾਲ ਨਾਲ ਸੰਗੀਤ ਵੀ ਕਰਾਂਗੇ, ਕਿਉਂਕਿ ਹਰ ਚੀਜ਼ ਦਾ ਮਹੱਤਵ ਆਪਣੇ ਆਪਣੇ ਥਾਂ ਸਮੇਂ ਦੇ ਹਿਸਾਬ ਦੇ ਨਾਲ ਬਦਲਦਾ ਆ, ਬਦਲਣਾ ਚਾਹੀਦਾ ਹੀ ਪਿਆ। ਪਰ ਕੁਝ ਚੀਜ਼ਾਂ ਦਾ ਬਦਲਾਅ ਲੋੜ ਤੋਂ ਵੱਧ ਨੁਕਸਾਨ ਦੇ ਗਿਆ ਸਾਨੂੰ, ਮੰਨੋ ਚਾਹੇ ਨਾ ਮੰਨੋ। ਵੈਸੇ ਮੰਨ ਤਾਂ ਜਾਂਦੇ ਆ, ਕਹਿੰਦੇ ਨੇ ਕਿ ਮੰਨਣਾ ਥੋੜ੍ਹਾ ਔਖਾ ਹੁੰਦਾ, ਪਰ ਜਦੋਂ ਮੰਨਦੇ ਆ ਤਾਂ ਫਿਰ ਸਿਆਣਿਆਂ ਦਾ ਉਹ ਕਥਨ ਯਾਦ ਆ ਜਾਂਦਾ। ਚਲੋ ਮੈਂ ਅੱਜ ਨਹੀਂ ਬੋਲੂੰਗੀ, ਤੇ ਚਲੋ ਅੱਜ ਫਿਰ ਰਹਿਮ ਤੇਰੀ ਸੁਖ ਪਾਇਆ ਇਲਾਹੀ ਗੁਰਬਾਣੀ ਦਾ ਕੀਰਤਨ ਸੁਣਦੇ ਹਾਂ। ਭਾਈ ਸਤਿੰਦਰ ਸਿੰਘ ਹੁਣਾਂ ਦੀ, ਭਾਈ ਹਰਵਿੰਦਰ ਸਿੰਘ ਹੁਣਾਂ ਦੀ ਆਵਾਜ਼ ਦੇ ਵਿੱਚ ਬਹੁਤ ਪਿਆਰਾ ਆਨੰਦਮਈ ਕੀਰਤਨ। ਫਿਰ ਇਸ ਵਿਹੜੇ ਦੇ ਵਿੱਚ ਆਪ ਸਭ ਦੇ ਨਾਲ ਰੂਬਰੂ ਹੋਵਾਂਗੇ। ਸੋ ਜਾਣਾ ਕਿਤੇ ਨਹੀਂ ਜੀ, ਸੁਣਦੇ ਰਹਿਣਾ Avtar Radio Seechewal, ਕੁਦਰਤ ਦੀ ਆਵਾਜ਼।